ਡਿਬੇਟ ਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ। ਹਮਜਿਨਸੀ PARADE ਅੰਮ੍ਰਿਤਸਰ ਦੀ ਧਰਤੀ ਤੇ ਰੱਖੀ ਗਈ ਸੀ, ਜਿਸ ਤੋਂ ਕੀ ਭਾਵ ਸਮਝਿਆ ਜਾਏ? ਪੰਜਾਬ ਦੇ ਵਿੱਚ ਇਹ PARADE ਇਸ ਤੋਂ ਪਹਿਲਾਂ ਵੀ ਹੁੰਦੀ ਰਹੀ ਹੈ, ਪਰ ਹਮਜਿਨਸੀ PARADE ਕਰਵਾਉਣ ਵਾਲੇ ਕੌਣ ਲੋਕ ਸੀ, ਕੀ ਮਕਸਦ ਸੀ, ਕਈ ਤਰ੍ਹਾਂ ਦੇ ਸਵਾਲ ਰਹਿਣਗੇ। ਆਖਰਕਾਰ ਪੰਜਾਬ ਦੇ ਅੰਮ੍ਰਿਤਸਰ ਗੁਰੂਆਂ ਪੀਰਾਂ ਦੀ ਧਰਤੀ ਤੇ ਗੇ PARADE ਕਰਵਾਉਣ ਵਾਲੇ ਕੌਣ ਲੋਕ ਸੀ, ਕੀ ਲੋੜ ਪੈ ਗਈ, ਕੀ ਮਕਸਦ ਸੀ, ਇਹ ਹਵਾ ਕਿਹੜੀ ਚੱਲ ਰਹੀ ਹੈ ਕਿ ਲੋਕ ਸਮਲਿੰਗੀ ਬਣ ਰਹੇ ਨੇ? ਹਾਲਾਂਕਿ ਮਰਦ ਅਤੇ ਔਰਤ ਦਾ ਕਨਸੈਪਟ ਤਾਂ ਸਮਝ ਆਉਂਦਾ ਹੈ, ਆਖਰਕਾਰ ਜੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਮਲਿੰਗੀ ਬਣ ਰਹੇ ਨੇ ਤਾਂ ਇਸ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਰਨ ਕੀ ਨੇ, ਕਿਹੜੇ ਕਾਰਨਾਂ ਕਰਕੇ ਨੌਜਵਾਨਾਂ ਦੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਇਹ ਪਰਿਵਰਤਨ ਆ ਰਿਹਾ, ਜਿਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ। ਕਈ ਤਰ੍ਹਾਂ ਦੀਆਂ ਜਾਣਕਾਰੀਆਂ ਸੀ। ਸੁਪਰੀਮ ਕੋਰਟ ਦੇ ਵਿੱਚ ਵੀ ਹਮਜਿਨਸੀ ਵਿਆਹ ਦਾ ਮਸਲਾ ਗਿਆ ਸੀ, ਤੁਹਾਡੇ ਯਾਦ ਹੋਏਗਾ। ਸੁਪਰੀਮ ਕੋਰਟ ਨੇ ਉਸ ਪਟੀਸ਼ਨ ਨੂੰ ਰੱਦ ਕਰ ਦਿੱਤਾ। ਇੱਥੋਂ ਤੱਕ ਕਿਹਾ ਗਿਆ ਕਿ ਸਭ ਚੀਜ਼ਾਂ ਸਮਾਜਿਕ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹਨ। ਇਸ ਕਰਕੇ ਸੁਪਰੀਮ ਕੋਰਟ ਤੋਂ ਵੀ ਉਹਨਾਂ ਲੋਕਾਂ ਨੂੰ ਝਟਕਾ ਲੱਗਿਆ ਜਿਹੜੇ ਇਸ ਨੂੰ ਰੈਕੋਗਨਾਈਜ਼ ਕਰਵਾਉਣਾ ਚਾਹੁੰਦੇ ਸੀ। ਤਾਂ ਕਈ ਸਾਡੇ ਸਵਾਲ ਰਹਿਣਗੇ, ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਦੇ ਵਿੱਚ ਇਸ ਹਮਜਿਨਸੀ PARADE ਤੇ ਵੱਡੇ ਸਵਾਲ ਇਸ ਕਦਰ ਖੜੇ ਹੋ ਰਹੇ ਸੀ ਕਿ ਆਖਰਕਾਰ ਅੰਮ੍ਰਿਤਸਰ ਦੀ ਧਰਤੀ ਹੀ ਕਿਉਂ ਇਹਨਾਂ ਨੇ PARADE ਦੇ ਲਈ ਰੱਖੀ ਹੈ, ਇਹਨਾਂ ਦਾ ਮਕਸਦ ਕੀ ਹੈ? ਹਾਲਾਂਕਿ ਹਮਜਿਨਸੀ PARADE ਨੂੰ ਲੈ ਕੇ ਇਕੱਲੇ ਪੰਜਾਬ ਦੇ ਵਿੱਚ ਚਰਚਾ ਨਹੀਂ ਹੁੰਦੀ, ਅਮਰੀਕਾ ਦੇ ਨਵੇਂ ਰਾਸ਼ਟਰਪਤੀ ਟਰੰਪ ਨੇ ਆ ਕੇ ਵੀ ਲਕੀਰ ਖਿੱਚ ਦਿੱਤੀ ਹੈ ਕਿ ਜਾਂ ਬੰਦੇ ਰਹਿਣਗੇ ਜਾਂ ਤੀਵੀਆਂ ਰਹਿਣਗੀਆਂ, ਭਾਵ ਕਿ ਔਰਤ ਰਹੇਗੀ ਜਾਂ ਮਰਦ ਰਹੇਗੀ। ਥਰਡ ਜੈਂਡਰ ਨੂੰ ਲੈ ਕੇ ਵੀ ਟਰੰਪ ਬੜੇ ਸਖਤ ਸੀ। ਪੰਜਾਬ ਦੇ ਵਿੱਚ ਕਿਉਂ ਹੋ ਰਿਹਾ ਹੈ, ਇਸ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੱਡੇ ਸਵਾਲ ਕੌਣ ਖੜੇ ਕਰ ਰਿਹਾ ਹੈ। ਕੁਝ ਸਿੱਖ ਜਥੇਬੰਦੀਆਂ ਦੇ ਬਿਆਨਾਤ ਵੀ ਆਏ ਸਨ। ਤਿੰਨ ਵੱਡੇ ਸਾਡੇ ਸਵਾਲ ਵੀ ਰਹਿਣਗੇ। ਸਵਾਲ ਨੰਬਰ ਪਹਿਲਾ ਰਹੇਗਾ, ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਹਮਜਿਨਸੀ PARADE ਰੱਖੀ ਗਈ? ਦੂਜਾ ਸਵਾਲ, ਪ੍ਰਬੰਧਕਾਂ ਦਾ ਇਸ ਗੇ PARADE ਕਰਵਾਉਣ ਦਾ ਮਕਸਦ ਕੀ ਸੀ, ਜਿਸ ਤਰੀਕੇ ਦੇ ਨਾਲ PARADE ਕਰਵਾਈ ਜਾ ਰਹੀ ਸੀ? ਹਮਜਿਨਸੀ PARADE ਤੇ ਧਾਰਮਿਕ ਲੋਕਾਂ ਦੇ ਸਵਾਲ ਕਿਉਂ ਨੇ, ਇਹ ਵੀ ਅਸੀਂ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੰਥਕ ਆਗੂ ਪਰਮਜੀਤ ਸਿੰਘ ਅਕਾਲੀ, ਕਈ ਮੋਰਚਿਆਂ ਦੇ ਵਿੱਚ ਇਹਨਾਂ ਨੂੰ ਦੇਖਿਆ ਗਿਆ। ਅਕਾਲੀ ਸਾਹਿਬ, ਸਵਾਗਤ ਹੈ, ਤੁਸੀਂ ਕੀਮਤੀ ਸਮਾਂ ਦਿੱਤਾ। ਮੋਹਿਨੀ ਮਹੰਤ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਮਹੰਤ ਜੀ, ਸਵਾਗਤ ਕਰਦੇ ਹਾਂ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਤਾਂ ਅਕਾਲੀ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਰਹੇਗਾ, ਵਿਰੋਧ ਦੀ ਲੜੀ ਦੇ ਵਿੱਚ ਸਭ ਤੋਂ ਪਹਿਲਾਂ ਜੋ ਤੁਹਾਡਾ ਨਾਮ ਆਇਆ, ਕਿਉਂ ਲੱਗਿਆ ਕਿ ਅੰਮ੍ਰਿਤਸਰ ਦੀ ਧਰਤੀ ਤੇ ਇਹ ਹਮਜਿਨਸੀ PARADE ਨਹੀਂ ਹੋਣੀ ਚਾਹੀਦੀ? ਹਾਲਾਂਕਿ ਮੈਂ ਪੰਜਾਬ ਦੇ ਨਾਲ ਨਾਲ ਅਮਰੀਕਾ ਤੱਕ ਵੀ ਇਸ ਇਸ਼ੂ ਨੂੰ ਟੱਚ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪਹਿਲਾਂ ਤਾਂ ਮੈਂ ਇਹ ਬੇਨਤੀ ਕਰਾਂ ਵੀ ਸਭ ਤੋਂ ਵੱਡਾ ਜਿਹੜਾ ਸਵਾਲ ਆ, ਤੁਸੀਂ ਵੀ ਉਹ ਗੱਲ ਕੀਤੀ ਹੈ ਵੀ ਜਿਹੜੀ ਇਹ ਗੇ PARADE ਦੀ ਗੱਲ ਚੱਲੀ ਆ, ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਕਿਉਂ ਚੁਣਿਆ ਗਿਆ, ਪੰਜਾਬ ਨੂੰ ਕਿਉਂ ਚੁਣਿਆ ਗਿਆ?
ਜੀ
ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ, ਇੱਕ ਵੱਡਾ ਹਮਲਾ ਕਹਿ ਸਕਦੇ ਆ, ਕਿਉਂਕਿ ਆਲਰੇਡੀ ਸਿੱਖ ਨੌਜਵਾਨੀ ਤੇ ਪੰਜਾਬ ਦੀ ਨੌਜਵਾਨੀ ਦੀ ਨਸਲਕੁਸ਼ੀ ਜਿਹੜੀ ਆ ਉਹ ਬੜਿਆਂ ਢੰਗ ਤਰੀਕਿਆਂ ਨਾਲ ਹੋ ਰਹੀ ਆ। ਉਹਦੇ ਵਿੱਚ ਭਾਵੇਂ ਤੁਸੀਂ ਲੱਚਰਤਾ ਦੀ ਗੱਲ ਕਰ ਲਓ, ਨਸ਼ਾ ਕਰ ਲਓ, ਹੋਰ ਬੜੇ ਨੇ। ਇਹ ਇੱਕ ਨਵਾਂ ਹਥਿਆਰ ਜਿਹੜਾ ਇਜਾਦ ਕਰਕੇ ਤੇ ਪੰਜਾਬ ਦੇ ਨੌਜਵਾਨਾਂ ਨੂੰ, ਯੋਧਿਆਂ ਦੇ, ਸੂਰਮਿਆਂ ਦੇ ਵਾਰਸਾਂ ਨੂੰ, ਸਿੱਖ ਬੱਚਿਆਂ ਨੂੰ ਗੇ ਵਿਖਾਉਣਾ, ਭਾਵ ਕਿ ਨਾਮਰਦ ਵਿਖਾਉਣਾ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ।
ਜੀ ਜੀ
ਜਾਣ ਬੁੱਝ ਕੇ ਇਹ ਬਹੁਤ ਸੋਚੀ ਸਮਝੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਪਲਾਨ ਕਰਕੇ ਕੀਤਾ ਗਿਆ।
ਜੀ
ਚੁੰਡੀ ਜਿਹਨੂੰ ਕਹਿੰਦੇ ਨਾ ਪੰਜਾਬੀ 'ਚ, ਵੀ ਚੁੰਡੀਆਂ ਵੱਢ ਕੇ ਵੇਖਦੇ ਨੇ ਵੀ ਕੀ ਇਹ ਜਾਗਦੇ ਨੇ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ, ਇਹ ਸ਼ਹੀਦਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਇੱਥੇ ਮਾਵਾਂ ਯੋਧੇ ਜੰਮਦੀਆਂ।
ਹੂੰ
ਇਸ ਤਰੀਕੇ ਨਾਲ ਇਦਾਂ ਦੇ ਜਿਹੜੇ ਹਮਲੇ ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ, ਜੇ ਮੈਂ ਇਕੱਲੇ ਪਰਮਜੀਤ ਸਿੰਘ ਅਕਾਲੀ ਦੀ ਗੱਲ ਨਹੀਂ, ਇੱਥੇ ਹਰ ਉਹ ਸਿੱਖ, ਹਰ ਉਹ ਪੰਜਾਬੀ ਜਿਹੜਾ ਗੈਰਤਮੰਦ ਆ, ਉਹ ਇਦਾਂ ਦਾ ਹਮਲਾ ਬਰਦਾਸ਼ਤ ਨਹੀਂ ਕਰੂਗਾ। ਇਹ ਅੰਮ੍ਰਿਤਸਰ ਸਾਹਿਬ ਨੂੰ ਚੁਣਨਾ ਜਿਹੜੀ ਮਾਨਸਿਕਤਾ ਵਾ ਪਿਛਲੇ ਬੰਨੇ ਕੰਮ ਕਰ ਰਹੀ, ਜਿਹੜੀ ਕਿ ਹਮੇਸ਼ਾ ਹੀ ਪੰਜਾਬ ਵਿਰੋਧੀ ਤੇ ਪੰਥ ਵਿਰੋਧੀ ਰਹੀ ਆ, ਉਹਦਾ ਕਾਰਨ ਬੜਾ ਸਪਸ਼ਟ ਆ ਕਿ ਸਮਾਜ ਵਿੱਚ, ਲੋਕਾਂ ਵਿੱਚ, ਦੁਨੀਆ ਵਿੱਚ ਇਹ ਵਿਖਾਉਣਾ ਕਿ ਜਿਹਨੂੰ ਹਮੇਸ਼ਾ ਹੀ ਮਾਝਾ, ਜੇ ਖਾਸ ਕਰਕੇ ਮਾਝੇ ਦੀ ਗੱਲ ਕੀਤੀ ਜਾਵੇ ਤੇ ਕਿਹਾ ਜਾਂਦਾ ਕਿ ਮਾਝੇ ਦੇ ਜਿਹੜੇ ਨੌਜਵਾਨ ਨੇ, ਯੋਧੇ ਨੇ, ਬੜੇ ਉਹ ਜੁਰਤ ਵਾਲੇ, ਚੜ੍ਹਦੀ ਕਲਾ ਵਾਲੇ ਨੇ, ਹਰ ਉਹ ਮਸਲੇ ਤੇ ਸਟੈਂਡ ਲੈਂਦੇ ਨੇ ਜਿਹੜਾ ਵੀ ਕੋਈ ਗਲਤ ਮਸਲਾ ਜਾਂ ਗਲਤ ਕੋਈ ਮੁੱਦਾ, ਗਲਤ ਕੋਈ ਕੰਮ ਹੁੰਦਾ। ਹੁਣ ਕਿਸਾਨੀ ਮੋਰਚੇ ਦੀ ਵੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਨੌਜਵਾਨੀ ਨੇ ਡਟ ਕੇ ਉੱਥੇ ਪਹਿਰਾ ਦਿੱਤਾ। ਜਾਂ ਕੋਈ ਵੀ ਮਸਲਾ ਹੁੰਦਾ ਪੰਜਾਬ ਦਾ ਭਾਵੇਂ ਪੰਥ ਦਾ, ਨੌਜਵਾਨੀ ਨੂੰ ਇਸ ਤਰੀਕੇ ਦੇ ਨਾਲ ਨਪੁੰਸਕ ਦਿਖਾਉਣ ਦਾ ਇਹ ਜਿਹੜਾ ਘਿਨਾਉਣਾ ਜਿਹਾ ਕੰਮ ਇਹਨਾਂ ਨੇ ਕੀਤਾ, ਇਹ ਬੜਾ ਮਾੜਾ ਤੇ ਮੰਦਭਾਗਾ ਵਾ।
ਠੀਕ ਹੈ,
ਵੇਖੋ, ਕਿਸੇ ਦਾ ਜੈਂਡਰ ਦੀ ਗੱਲ ਜੇ ਕੀਤੀ ਜਾਵੇ, ਪਹਿਲੀ ਗੱਲ ਤਾਂ ਇਹ ਲੌਜੀਕਲੀ ਵੀ ਗੱਲ ਕਰੀਏ ਤੇ ਕੁਦਰਤੀ ਇਹ ਉਲਟ ਆ, ਇਹ ਕੁਦਰਤ ਦੇ ਹੀ ਉਲਟ ਆ, ਰੱਬ ਦੇ ਅਸੂਲਾਂ ਦੇ ਖਿਲਾਫ ਆ।
ਠੀਕ ਹੈ,
ਜੇ ਮਹਾਰਾਜ ਨੇ ਕਰਨਾ ਹੀ ਹੁੰਦਾ ਫਿਰ ਪੁਰਸ਼ ਤੇ ਔਰਤ ਨੂੰ ਮਹਾਰਾਜ ਬਣਾਉਂਦੇ ਕਿਉਂ? ਦੋਵਾਂ ਦਾ ਸੁਮੇਲ ਕਿਉਂ ਕਰਦੇ? ਤੇ ਦੋਵਾਂ ਦਾ ਸੁਮੇਲ ਤੋਂ ਬਾਅਦ ਬੱਚਾ ਹੁੰਦਾ। ਕੀ ਮਨੁੱਖ ਦੋ ਬੰਦਿਆਂ ਦੇ ਸੁਮੇਲ ਨਾਲ ਬੱਚਾ ਹੋ ਸਕਦਾ?
ਹੂੰ ਹੂੰ ਹੂੰ
ਇਹ ਕੁਦਰਤ ਤੋਂ ਬਾਹਰ ਜਾ ਕੇ ਨਹੀਂ ਹੈ? ਕੀ ਇਹ ਸਾਨੂੰ ਸਮਝ ਨਹੀਂ ਆਉਂਦਾ? ਅਸਲ ਦੇ ਵਿੱਚ ਜਿਹੜੇ ਬੱਚੇ ਇਹਦਾ ਸ਼ਿਕਾਰ ਨੇ ਉਹ ਮਾਨਸਿਕ ਰੋਗੀ ਨੇ, ਉਹਨਾਂ ਨੂੰ ਇਲਾਜ ਦੀ ਲੋੜ ਆ। ਕਿਉਂਕਿ ਵੇਖੋ, ਆਪਾਂ ਜੇ ਪੁਰਾਣੇ ਸਮੇਂ 'ਚ ਜਾਈਏ ਨਾ, ਅੱਜ ਵੀ ਮਹੰਤਾਂ ਦਾ ਕਲਚਰ ਆ ਆਪਣੇ ਇੱਥੇ ਪੰਜਾਬ ਦੇ ਵਿੱਚ, ਆਪਾਂ ਖਾਸ ਕਰਕੇ ਘਰਾਂ ਦੇ ਵਿੱਚ ਮਹੰਤ ਆਉਂਦੇ ਨੇ, ਵਧਾਈ ਲੈਂਦੇ ਨੇ, ਪਰ ਕਦੀ ਵੇਖਿਆ ਵੀ ਉਹ ਕੋਈ ਇਦਾਂ ਦਾ ਲੱਚਰਤਾ ਫੈਲਾਉਂਦੇ ਹੋਣ, ਉਹ ਇਦਾਂ ਸੋਸ਼ਲ ਮੀਡੀਆ ਦੇ ਉੱਤੇ ਨੰਗੇਜ ਫੈਲਾਉਂਦੇ ਹੋਣ?
ਠੀਕ ਹੈ, ਠੀਕ, ਹਾਂ, ਘੱਟ ਸ਼ਬਦਾਂ 'ਚ ਪਲੀਜ਼, ਘੱਟ ਸ਼ਬਦਾਂ 'ਚ।
ਕਦੀ ਦੇਖਿਆ ਕੁਝ ਵੀ ਜਿਹਦੇ ਨਾਲ ਉਹ ਸੈਕਸ਼ੂਅਲ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਹੋਣ? ਨਹੀਂ ਹੋਇਆ, ਕਦੀ ਵਿਰੋਧ ਨਹੀਂ ਹੋਇਆ। ਉਹ ਇੱਕ ਆਪਣੇ ਦਾਇਰੇ ਚੱਲ ਰਹੇ ਨੇ, ਕਦੀ ਕਿਸੇ ਨੇ ਵਿਰੋਧ ਨਹੀਂ ਕੀਤਾ।
ਇਹੀ ਬਹੁਤ ਵੱਡੇ ਸਵਾਲ ਨੇ ਅਕਾਲੀ ਸਾਹਿਬ ਕਿ ਕਿਹੜੀ ਹਵਾ ਚੱਲ ਰਹੀ ਹੈ। ਹਾਲਾਂਕਿ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀ, ਇਸ ਨੂੰ ਕੁਦਰਤ ਦੀ ਕਰੋਪੀ ਕਹੀਏ ਜਾਂ ਬਦਲਦੇ ਸਮਾਜ ਦਾ ਪਰਿਵਰਤਨ ਕਹੀਏ। ਮਹੰਤ ਜੀ, ਹਮ ਜਿਨਸੀ ਕਨਸੈਪਟ ਨੂੰ ਕਿਹੜੇ ਸ਼ਬਦਾਂ 'ਚ ਬਿਆਨ ਕਰੋਗੇ? ਫਿਰ ਆਪਾਂ PARADE ਤੇ ਵੀ ਸਵਾਲ ਕਰਾਂਗੇ ਤੁਹਾਡੇ ਤੋਂ।
ਮੇਰਾ ਨਾਮ ਮੋਹਿਨੀ ਮਹੰਤ ਹੈ ਜੀ। ਮੈਂ ਪੰਜਾਬ ਦੀ ਪਹਿਲੀ ਕਿੰਨਰ ਹਾਂ ਜਿਹੜੀ ਨੈਸ਼ਨਲ ਲੋਕ ਅਦਾਲਤ ਦੇ ਜੱਜ ਪੈਨਲ ਦੀ ਮੈਂਬਰ ਹਾਂ।
ਜੀ।
ਤੇ ਜਿਹੜੀ PARADE ਦੀ ਗੱਲ ਹੋ ਰਹੀ ਹੈ, ਇਹ PARADE ਕਰਵਾ ਕੌਣ ਰਿਹਾ ਹੈ? ਪਹਿਲਾਂ ਤਾਂ ਮੁੱਦਾ ਇਹ ਬਣਦਾ ਆਪਣਾ ਕਿ ਇਹ ਕਰਵਾ ਕੌਣ ਰਿਹਾ PARADE.
ਹੂੰ
ਜਾਂ ਪ੍ਰਾਈਡ ਇੱਕ ਅਲੱਗ ਗੱਲ ਹੁੰਦੀ ਹੈ। ਪ੍ਰਾਈਡ ਦਾ ਮਤਲਬ ਹੁੰਦਾ ਹੈ ਜਲੂਸ ਕੱਢਣਾ, ਆਪਣੇ ਅਧਿਕਾਰਾਂ ਵਾਸਤੇ ਅਗਲੇ ਨੂੰ ਜਾਗਰੂਕ ਕਰਨਾ। ਲੇਕਿਨ ਜਿਹੜਾ ਆਰਟੀਕਲ ਮੈਂ ਪੜ੍ਹਿਆ ਸੀ ਸੋਸ਼ਲ ਮੀਡੀਆ ਤੇ, ਉਹ ਤੇ ਲਿਖਿਆ ਹੋਇਆ ਸੀ ਗੇ ਮੇਲਾ। ਤੇ ਮੇਲੇ ਦਾ ਮਤਲਬ ਹੁੰਦਾ ਹੈ ਕਿ ਆਪਾਂ ਕੋਈ ਚੀਜ਼ ਨੂੰ ਬਾਰ-ਬਾਰ ਉੱਤੇ ਲੈ ਕੇ ਆਈਏ, ਠੀਕ ਹੈ। ਤੇ ਇਹ ਮੇਰੀ ਸਮਝ ਤੋਂ ਬਾਹਰ ਹੈ ਕਿ ਏਦਾਂ ਦੇ ਘਟੀਆ ਸਵਾਲ ਕੌਣ ਕਰ ਸਕਦਾ ਹੈ। ਅਗਰ ਤੁਸੀਂ ਆਪਣੀ ਗੱਲ ਰੱਖਣੀ ਹੈ, ਕੋਈ ਵੀ ਕਮਿਊਨਿਟੀ ਹੈ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਉਹਨਾਂ ਨੇ ਅਗਰ ਆਪਣੀ ਗੱਲ ਰੱਖਣੀ ਹੈ ਤਾਂ ਆਪਾਂ ਕਾਨੂੰਨ ਦੇ ਮੁਤਾਬਿਕ ਆਪਾਂ ਗੱਲ ਰੱਖ ਸਕਦੇ ਹਾਂ ਉਹਦੀ ਕਿ ਸਾਨੂੰ ਇਹ ਸਮੱਸਿਆ ਆ ਰਹੀ ਹੈ। ਬਟ ਇੱਕ ਮੇਲੇ ਦਾ ਸ਼ਬਦ ਯੂਜ਼ ਕਰਕੇ ਤੇ ਏਦਾਂ ਦੀਆਂ ਗੱਲਾਂ ਕਰਨੀਆਂ, ਇਹ ਤਾਂ ਜਾਇਜ਼ ਨਹੀਂ ਹੈ, ਗਲਤ ਗੱਲ ਹੈ ਇਹ ਤਾਂ।
ਹੂੰ ਹੂੰ ਓਵਰਆਲ ਕਿਵੇਂ ਦੇਖਦੇ ਹੋ ਮਹੰਤ ਜੀ, ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇਹ PARADE ਕੱਢੀ ਗਈ, ਸਿੱਧੇ ਤੌਰ ਤੇ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਇਸ ਨਾਲ ਬੱਚੇ ਬੱਚੀਆਂ ਦੇ ਮਨਾਂ ਤੇ ਬੜਾ ਅਸਰ ਪਏਗਾ। ਅਕਾਲੀ ਜੀ ਕਹਿੰਦੇ ਕਿ ਲੋਕ ਮਾਨਸਿਕ ਤੌਰ ਤੇ ਸ਼ਿਕਾਰ ਨੇ, ਇਹਨਾਂ ਨੂੰ ਦਵਾਈ ਬੂਟੀ ਦੇਣੀ ਚਾਹੀਦੀ ਹੈ, ਇਹਨਾਂ ਨੂੰ ਸਮਝਾਉਣਾ ਚਾਹੀਦਾ ਹੈ, ਇਹਨਾਂ ਨੂੰ ਰੀਟਰੈਕ ਕਰਨਾ ਚਾਹੀਦਾ ਹੈ। ਹਾਲਾਂਕਿ ਕਈ ਵੱਡੇ ਕਾਰਨ ਨੇ ਇਹ ਕਿਉਂ ਲੋਕ ਹਮਜਿਨਸੀ ਬਣੇ, ਕੀ ਕੁਝ ਕਾਰਨ ਸੀ, ਜੈਨੇਟਿਕਲੀ ਕੀ ਕੁਝ ਪ੍ਰੋਬਲਮ ਸੀ, ਇਸ ਤੇ ਵਾਕਈ ਸਾਇੰਸ ਹਾਲ ਤੱਕ ਇਨਵੈਸਟੀਗੇਸ਼ਨ ਕਰ ਰਹੀ ਹੈ।
ਹਾਂ, ਸਾਇੰਸ ਦਾ ਤਾਂ ਇਹੀ ਮੰਨਣਾ ਹੈ ਜੀ ਕਿ ਹਾਲੇ ਤੱਕ ਜਿਹੜੇ ਹਾਰਮੋਨਸ ਡਿਸੇਬਲ ਹੋ ਜਾਂਦੇ ਆ, ਉਸ ਹਿਸਾਬ ਨਾਲ ਏਦਾਂ ਦੀ ਕੁਦਰਤੀਆਂ ਗੱਲਾਂ ਸਰੀਰ ਦੇ ਵਿੱਚ ਪਨਪਦੀਆਂ। ਬਟ ਇਸ ਗੱਲ ਨੂੰ ਐਡੇ ਤੌਰ ਤੇ ਲੈ ਕੇ ਜਾਣਾ, ਸੋਸ਼ਲ ਮੀਡੀਆ ਤੇ ਪਾਣਾ, ਇਹ ਤਾਂ ਜਾਇਜ਼ ਗੱਲ ਨਹੀਂ ਹੈ ਨਾ। ਅਗਰ ਮੈਨੂੰ ਕੋਈ ਪ੍ਰੋਬਲਮ ਹੈ ਤਾਂ ਮੈਂ ਪ੍ਰੋਬਲਮ ਮੇਰੀ ਕਿਸੇ ਨੂੰ ਵੀ ਦੱਸ ਸਕਦੀ ਹਾਂ, ਮੈਂ ਉਹਦਾ ਹੱਲ ਭਾਲਣ ਦੀ ਕੋਸ਼ਿਸ਼ ਕਰ ਸਕਦੀ ਹਾਂ। ਡਾਕਟਰ ਵੀ ਹੈਗੇ, ਸਮਾਜ ਦੇ ਬੜੇ ਬੜੇ ਲੋਕੀ ਵੀ ਹੈਗੇ, ਠੀਕ ਹੈ ਨਾ।
ਜੀ
ਤੇ ਇੰਡੀਆ ਦੇ ਸੰਵਿਧਾਨ ਦੇ ਅਕੋਰਡਿੰਗ ਹਰ ਇਨਸਾਨ ਨੂੰ ਆਪਣੇ ਹੱਕਾਂ ਲਈ ਜੀਣ ਦਾ ਹੱਕ ਦਿੱਤਾ ਗਿਆ ਹੈ, ਆਪਣੇ ਹੱਕਾਂ ਲਈ ਜੀਣਾ, ਆਪਣੇ ਹੱਕਾਂ ਲਈ ਲੜਨਾ ਹੱਕ ਦਿੱਤਾ ਗਿਆ ਹੈ। ਲੇਕਿਨ ਮੇਰੀ ਸਮਝ ਤੋਂ ਬਾਹਰ ਹੈ ਕਿ ਇਦਾਂ ਦੇ ਭੱਦੇ ਸ਼ਬਦ ਯੂਜ਼ ਕਰਕੇ ਤੇ ਆਪਾਂ ਅਗਰ ਕੋਈ ਅੱਗੇ ਵਧਣਾ ਚਾਹੁੰਦਾ ਹੈ ਤੇ ਇਹ ਗਲਤ ਗੱਲ ਹੈ। ਇਹ ਭੱਦੇ ਸ਼ਬਦ ਯੂਜ਼ ਨਹੀਂ ਕਰਨੇ ਚਾਹੀਦੇ। ਅਗਰ ਸ਼ਬਦ ਯੂਜ਼ ਕਰੋ ਤਾਂ ਤੁਸੀਂ,
ਤੁਹਾਨੂੰ ਲੱਗਦਾ ਕਿ ਇਸ ਪੂਰੇ ਮੇਲੇ ਦਾ ਜ਼ਿਕਰ ਕੀਤਾ, ਇਸ PARADE ਦੇ ਨਾਲ ਬਹੁਤ ਵੱਡਾ ਨੈਗੇਟਿਵ ਇੰਪੈਕਟ ਪੈ ਰਿਹਾ ਸੀ?
ਹਾਂ, ਨੈਗੇਟਿਵ ਇਫੈਕਟ ਪੈ ਰਿਹਾ ਜੀ। ਮੇਲੇ ਦਾ ਤਾਂ ਸ਼ਬਦ ਯੂਜ਼ ਹੋਣਾ ਹੀ ਨਹੀਂ ਚਾਹੀਦਾ ਸੀ। ਅਗਰ ਕੋਈ LGBT community ਨੂੰ ਸੁਪਰੀਮ ਕੋਰਟ ਨੇ ਵੀ ਕਈ ਰਾਈਟ ਦਿੱਤੇ ਹੈ ਤੇ ਉਹਦੇ ਅਕੋਰਡਿੰਗ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਆਪਣੇ ਧਾਰਮਿਕ ਗੁਰੂਆਂ ਨਾਲ, ਡਾਕਟਰਾਂ ਨਾਲ, ਆਪਣੇ ਸਮਾਜ ਨਾਲ, ਆਪਣੇ ਮਾਂ ਪਿਓ ਨਾਲ, ਕਿਸੇ ਨਾਲ ਵੀ ਮਿਲ ਕੇ ਆਪਣੀ ਸਮੱਸਿਆ ਦਾ ਹੱਲ ਕੱਢ ਸਕਦੇ ਹੈ। ਲੇਕਿਨ ਕਿ ਮੇਲੇ ਦਾ ਸ਼ਬਦ ਦੇਣਾ ਇਹ ਜਾਇਜ਼ ਨਹੀਂ ਹੈ ਮੇਰੇ ਖਿਆਲ ਨਾਲ ਤਾਂ।
ਤੁਸੀਂ ਮੰਦਭਾਗਾ ਦੱਸ ਰਹੇ ਹੋ। ਠੀਕ ਹੈ ਅਕਾਲੀ ਸਾਹਿਬ, ਦੇਖੋ ਤੁਸੀਂ ਇੱਕ ਬਹੁਤ ਵੱਡੀ ਗੱਲ ਕਹੀ ਸੀ ਕਿ ਕਿਹੜੇ ਲੋਕ ਨੇ, ਕੀ ਸਾਜ਼ਿਸ਼ ਸੀ, ਕਨਸਪੀਰੇਸੀ ਦਾ ਤੁਸੀਂ ਜ਼ਿਕਰ ਕੀਤਾ। ਹਾਲਾਂਕਿ ਮੈਂ ਵਿਗਿਆਨਕ ਪੱਖ ਤੋਂ ਵੀ ਇਸ ਪੂਰੇ ਇਸ਼ੂ ਨੂੰ ਟੱਚ ਕੀਤਾ ਕਿ ਹਾਰਮੋਨਲ ਚੇਂਜਸ ਆਉਣੀਆਂ ਸੁਭਾਵਿਕ ਗੱਲ ਹੁੰਦੀਆਂ ਨੇ। ਕਈ ਨੌਜਵਾਨ ਦੇਖੇ ਕਿ ਜਿਨ੍ਹਾਂ 'ਚ ਚੇਂਜਸ ਆਈਆਂ ਉਹ ਬਿਲਕੁਲ ਠੀਕ ਵੀ ਹੋ ਗਏ ਨੇ। ਤੁਸੀਂ ਵੀ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਹਨਾਂ ਨੂੰ ਮਾਨਸਿਕ ਤੌਰ ਤੇ ਸਮਝਾਉਣਾ ਚਾਹੀਦਾ ਹੈ, ਪਰ ਇਸ ਤਰੀਕੇ ਦੇ ਨਾਲ ਵੱਡੀਆਂ ਪਰੇਡਸ ਕਰਵਾਉਣ ਦਾ ਤਾਂ ਨੈਗੇਟਿਵ ਇੰਪੈਕਟ ਮਹੰਤ ਜੀ ਵੀ ਬਿਆਨ ਕਰ ਰਹੇ ਨੇ।
ਹਾਂਜੀ, ਗੱਲ ਇੱਕ ਤਾਂ ਇਹ ਸਮਝੋ ਕਿ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਜਦੋਂ ਇਹ ਚੀਜ਼ ਸਾਹਮਣੇ ਆਈ ਆ ਤੇ ਜਿਹੜੀ ਵੀਡੀਓ ਇਹਨਾਂ ਨੇ ਵਾਇਰਲ ਕੀਤੀ ਹੈ ਉਹਦੇ ਵਿੱਚ ਸਿਰਫ ਸਿੱਖ ਬੱਚੇ ਦਿਖਾਏ ਜਾ ਰਹੇ ਨੇ, ਦਸਤਾਰਾਂ ਵਾਲੇ ਤੇ ਦਾੜੀਆਂ ਵਾਲੇ। ਇੱਕ ਇਹ ਚੀਜ਼ ਸਮਝਣ ਵਾਲੀ ਆ ਕਿ ਕਿਵੇਂ ਸੋਚ ਸਮਝ ਕੇ, ਪਲਾਨ ਕਰਕੇ, ਜਾਣ ਬੁੱਝ ਕੇ ਇਹ ਜਿਹੜਾ ਵਾ ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਦੂਜੀ ਗੱਲ, ਮੇਰੀ ਉਸ ਬੱਚੀ ਨਾਲ ਵਿਚਾਰ ਵੀ ਹੋਈ ਇੱਕ ਚੈਨਲ ਤੇ, ਉਹ ਚਲੋ ਉਹਨੇ ਵਿਚਾਰ ਵਿੱਚ ਛੱਡ ਕੇ ਭੱਜ ਗਈ, ਜਵਾਬ ਨਹੀਂ ਦੇ ਸਕੀ ਵੀ ਉਹ ਜਿਹੜਾ ਚੱਡਾ ਨਾਂ ਜਿਹੜੀ ਬੱਚੀ ਦਾ। ਮੈਂ ਉਹਨੂੰ ਇਹ ਗੱਲ ਪੁੱਛੀ ਵੀ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਇਹਨਾਂ ਦੇ ਹੱਕਾਂ ਵਾਸਤੇ ਲੜ ਰਹੇ ਹਾਂ, ਕਿਹੜੇ ਹੱਕ? ਜੇ ਉਹਨਾਂ ਨਾਲ ਕੋਈ ਧੱਕਾ ਹੋ ਰਿਹਾ ਤੁਸੀਂ ਲੀਗਲੀ ਪ੍ਰੋਸੀਡ ਕਰੋ ਨਾ।
ਜੀ
ਤੁਸੀਂ ਇਸ ਤਰੀਕੇ ਨਾਲ ਮੇਲਾ ਸ਼ਬਦ ਬਣਾ ਕੇ ਤੇ ਤੁਸੀਂ ਉਹਨਾਂ ਨੂੰ ਕੀ ਸਾਬਤ ਕਰਨਾ ਚਾਹੁੰਦੇ ਹੋ? ਤੇ ਜਿਹੜੇ ਮਾਡਰਨ ਕਲਚਰ ਦੀ, ਅੱਛਾ ਬੀਬੀ ਕਹਿੰਦੀ ਇਹ ਤਾਂ ਅਨਪੜ੍ਹ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ। ਮੈਂ ਉਹਨੂੰ ਬੇਨਤੀ ਕਰਾਂ ਵੀ ਇੱਥੇ ਅਨਪੜ੍ਹ ਜਿਹੜੇ ਲੋਕ ਨੇ, ਤੁਸੀਂ ਜਿਹਦੀ ਸਮਝ ਰਹੀ ਹੈ, ਸਭ ਪੜ੍ਹੇ ਲਿਖੇ ਨੇ, ਸਭ ਜਾਣਦੇ ਆ।
ਜੀ
ਜੇ ਇਸ ਮਾਡਰਨ ਕਲਚਰ ਦਾ ਹਵਾਲਾ ਦੇ ਕੇ ਤੁਸੀਂ ਅਮਰੀਕਾ ਵਰਗੇ ਮੁਲਕਾਂ ਦਾ ਕਿ ਉੱਥੇ ਤਾਂ ਜੀ ਇਹ ਸਭ ਕੁਝ ਓਪਨ ਆ, ਅੱਜ ਦੇਖੋ ਅੱਜ ਉੱਥੋਂ ਦੇ ਜਿਹੜੇ ਉੱਥੋਂ ਦਾ ਜਿਹੜਾ ਟਰੰਪ ਆ, ਟਰੰਪ ਨੇ, ਰਾਸ਼ਟਰਪਤੀ ਨੇ ਵੀ ਉਹਨੂੰ ਬੈਨ ਕਰਤਾ, ਬੰਦ ਕਰਤਾ, ਕਿਉਂਕਿ ਉਹਨਾਂ ਨੂੰ ਲੱਗ ਗਿਆ ਪਤਾ ਵੀ ਇਹ ਬਹੁਤ ਘਾਤਕ ਬਿਮਾਰੀ ਆ ਜਿਹੜੀ ਸਾਡੀ ਇਹ LGBT community ਦੇ ਨਾਂ ਦੇ ਉੱਤੇ ਸਾਡੀ ਜਨਰੇਸ਼ਨ 'ਚ ਆ ਰਹੀ ਆ, ਤੇ ਇੱਥੇ ਤਾਂ ਬਹੁਤ ਵੱਡਾ ਇੱਕ ਜਿਹੜਾ ਨੁਕਸਾਨ ਆ ਹੋ ਰਿਹਾ। ਤੇ ਉਹਨਾਂ ਦਾ ਕਲਚਰ ਸੀ, ਉਹਨਾਂ ਨੇ ਵੀ ਪਿਛਾਂਹ ਸੁੱਟਤਾ, ਤੇ ਸਾਡਾ ਤਾਂ ਕਲਚਰ ਹੀ ਨਹੀਂ। ਸਾਡਾ ਤਾਂ ਕਲਚਰ ਯੋਧਿਆਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਸੂਰਬੀਰਾਂ ਦੀ ਧਰਤੀ ਆ। ਇੱਥੇ ਨਾਮਰਦ ਨਹੀਂ ਪੈਦਾ ਹੋਏ ਅੱਜ ਤੱਕ, ਨਾ ਹੋਣਗੇ ਹੀ। ਇਹ ਚੰਦ ਸਾਡੇ ਬੱਚੇ ਜਿਹੜੇ ਨੇ, ਉਹ ਜਿਵੇਂ ਮਹੰਤ ਜੀ ਨੇ ਕਿਹਾ ਕਿ ਮਾਨਸਿਕ ਤੌਰ ਤੇ ਜਾਂ ਅੰਦਰੂਨੀ ਕੋਈ ਉਹਨਾਂ ਨੂੰ ਪ੍ਰੋਬਲਮ ਹੋ ਗਈ ਆ, ਉਹ ਅਸਲ 'ਚ ਮਾਪਿਆਂ ਦਾ ਵੱਡਾ ਕਸੂਰ ਆ ਜੀ। ਜਦੋਂ ਅੱਗ ਲੱਗੀ ਹੋਵੇ ਨਾ, ਤੇ ਉਦੋਂ ਉੱਚੇ ਚੜ੍ਹ ਕੇ ਰੌਲਾ ਪਾਈਦਾ ਹੁੰਦਾ ਵੀ ਭਾਈ ਅੱਗ ਲੱਗੀ ਤੇ ਇਹਨੂੰ ਬੁਝਾਈਏ, ਨਾ ਕਿ ਅੰਦਰ ਵੜ ਕੇ ਬਹਿ ਜਾਈਦਾ, ਉਹ ਤਾਂ ਸਾੜ ਦੂ ਸਾਰਾ ਕੁਝ। ਸੋ ਉਹ ਅੱਗ ਜਿਹੜੀ ਲੱਗਦੀ ਹੈ ਤੁਹਾਡੇ ਘਰਾਂ 'ਚ, ਮਾਪਿਆਂ ਦਾ ਫਰਜ਼ ਬਣਦਾ ਕਿ ਉਹ ਆਪਣੇ ਧਾਰਮਿਕ, ਸਮਾਜਿਕ ਜਾਂ ਮੈਡੀਕਲੀ ਜਿਵੇਂ ਵੀ ਹੋ ਸਕਦਾ ਆਪਣੇ ਬੱਚਿਆਂ ਦਾ ਹੱਲ ਕਰਨ, ਇਲਾਜ ਕਰਨ, ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ। ਦੋ ਕਾਰਨ ਨੇ ਭਾਈ ਸਾਹਿਬ, ਇੱਕ ਕਾਰਨ ਹੈ ਸੋਸ਼ਲ ਮੀਡੀਆ ਦਾ ਈਜ਼ੀ ਮਨੀ। ਉਹਦਾ ਮੈਂ ਤੁਹਾਨੂੰ ਇੱਕੋ ਐਵੀਡੈਂਸ ਦੇ ਦਿੰਦਾ, ਤੁਹਾਨੂੰ ਮੈਂ ਵੀਡੀਓ ਐਵੀਡੈਂਸ ਪ੍ਰੂਫ ਕਰ ਦੂੰਗਾ ਕਿ ਅੱਜ ਅੰਮ੍ਰਿਤਸਰ ਦੀ ਘਟਨਾ, ਕੁਝ ਸਮਾਜ ਸੇਵੀ ਨੌਜਵਾਨਾਂ ਨੇ ਇੱਕ ਬੱਚੇ ਨੂੰ ਘੇਰਿਆ, ਉਹਦੀ ਵੀਡੀਓ ਬਣਾ ਕੇ ਨੈਟ ਤੇ ਪਾਈ, ਉਹਨੂੰ ਪੁੱਛਿਆ ਵੀ ਤੂੰ ਇਦਾਂ ਦੀਆਂ ਅਸ਼ਲੀਲ ਹਰਕਤਾਂ, ਅਸ਼ਲੀਲ ਕੱਪੜੇ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਕਰਦਾ?
ਜੀ
ਕਹਿੰਦਾ ਕਿ ਪੈਸੇ ਵਾਸਤੇ, ਈਜ਼ੀ ਮਨੀ। ਮੈਂ ਕਹਿੰਦਾ ਗੇ ਨਹੀਂ, ਮੈਂ ਨਾਮਰਦ ਨਹੀਂ, ਪਰ ਮੈਂ ਉਹ ਇਸ ਕਰਕੇ ਕਰਦਾ ਕਿ ਵਿਊ ਜ਼ਿਆਦਾ ਆਉਂਦੇ ਨੇ। ਸੋ ਇੱਕ ਤਾਂ ਇਹ ਮਾਨਸਿਕਤਾ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀ ਆ। ਦੂਸਰਾ, ਜੇ ਕਿਸੇ ਨੂੰ ਪ੍ਰੋਬਲਮ ਹੈ ਤੇ ਉਹਦਾ ਹੱਲ ਆ, ਉਹਦਾ ਇਲਾਜ ਆ। ਉਹ ਇਹ ਨਹੀਂ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਨੰਗਾ ਨਾਚ ਨੱਚੋ, ਸੈਕਸ਼ੂਅਲੀ ਤੁਸੀਂ ਨੰਗਾ। ਯਾਰ ਇੱਕ ਔਰਤ ਤੇ ਮਰਦ ਦਾ ਇੱਕ ਸੰਬੰਧ ਬਣਾਇਆ ਮਹਾਰਾਜ ਨੇ ਕੁਦਰਤੀ ਤੌਰ ਦੇ ਉੱਤੇ, ਤੇ ਉਹਦੀ ਇੱਕ ਲਿਮਿਟੇਸ਼ਨਸ ਹੁੰਦੀਆਂ ਨੇ, ਉਹਦਾ ਇੱਕ ਪ੍ਰੋਟੋਕਾਲ ਹੁੰਦਾ ਕਿ ਔਰਤ ਮਰਦ ਆਪਣਾ ਪਰਸਨਲ ਲਾਈਫ, ਪਰਸਨਲ ਟਾਈਮ ਜਿਹੜਾ ਵਾ ਕਿ ਉਹ ਸੋਸ਼ਲ ਮੀਡੀਆ ਉੱਤੇ ਲੈ ਕੇ ਜਾਣਗੇ, ਤੇ ਜੇ ਉਹ ਲੈ ਕੇ ਜਾਣਗੇ ਤੇ ਉਹਨਾਂ ਨੂੰ ਆਪਾਂ ਕੀ ਲਫ਼ਜ਼ ਯੂਜ਼ ਕਰਦੇ ਆ ਪੰਜਾਬੀ ਵਿੱਚ, ਉਹ ਆਪਾਂ ਚੰਗੀ ਤਰ੍ਹਾਂ ਜਾਣਦੇ ਆ। ਹੁਣ ਚੱਲ ਰਿਹਾ ਟ੍ਰੈਂਡ ਆ ਇਹ ਬਲੌਗਾਂ ਦੇ ਨਾਂ ਦੇ ਉੱਤੇ ਇੰਸਟਾਗ੍ਰਾਮ ਦੇ ਵਿੱਚ ਸਾਡੇ ਬੱਚੇ, ਸਾਡੀਆਂ ਬੱਚੀਆਂ ਕੀ ਕਰ ਰਹੇ ਨੇ, ਇਹ ਉਹਦਾ ਹੀ ਇੱਕ ਵੱਡਾ ਇਫੈਕਟ ਆ ਕਿ ਜਿਹੜੇ ਇਹ ਆਪਣੇ ਆਪ ਨੂੰ LGBT community ਦੇ ਕਹਿਣ ਵਾਲੇ ਬੱਚੇ, ਜੋ ਕਿ ਅਸਲ ਦੇ ਵਿੱਚ ਬਿਮਾਰ ਨੇ, ਜਿਨ੍ਹਾਂ ਨੂੰ ਇਲਾਜ ਦੀ ਲੋੜ ਆ, ਉਹ ਇਹਦਾ ਸ਼ਿਕਾਰ ਹੋ ਰਹੇ ਨੇ। ਕਰਨਾ ਤਾਂ ਇਹ ਚਾਹੀਦਾ ਸੀ ਵੀ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਦਾ ਹੱਲ ਕਰਨਾ ਚਾਹੀਦਾ ਸੀ, ਪਰ ਇਹਨਾਂ ਨੇ ਨਵਾਂ ਕੰਮ ਜਿਹੜੇ ਲੋਕ ਕਰ ਰਹੇ ਨੇ, ਮੈਂ ਤੁਹਾਨੂੰ ਹੋਰ ਬੇਨਤੀ ਕਰਾਂ, ਜਿਹੜੇ ਲੋਕ ਇਹ ਕਰਵਾ ਰਹੇ ਨੇ ਉਹ LGBT community ਦੇ ਬਿਲਕੁਲ ਵੀ ਪਾਰਟ ਨਹੀਂ ਹੈਗੇ, ਉਹ ਬਿਲਕੁਲ ਨਾਰਮਲ ਪਰਸਨ ਨੇ, ਨਾਰਮਲ ਲੋਕ ਨੇ, ਜਿਵੇਂ ਆਪਾਂ ਵਾਂ, ਆਮ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਜਾਂ ਜੇ ਆਮ ਔਰਤਾਂ ਨੇ ਉਹ ਨੇ, ਉਹ LGBT ਉਹ ਅਸੀਂ ਹੱਕਾਂ ਵਾਸਤੇ ਲੜ ਰਹੇ ਆ, ਤੇ ਲੜੋ ਹੱਕਾਂ ਵਾਸਤੇ, ਤੁਹਾਨੂੰ ਰੋਕਿਆ ਕਿਹਨੇ ਆ? ਪਰ ਤੁਹਾਨੂੰ ਇਹ ਕਿਹਨੇ ਆਗਿਆ ਦਿੱਤੀ ਹੈ ਜਾਂ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ ਵੀ ਸੜਕਾਂ ਤੇ ਨੰਗਾ ਨਾਚ ਕਰੋ, ਤੁਸੀਂ ਅਸ਼ਲੀਲ ਕੱਪੜੇ ਪਾ ਕੇ ਅਸ਼ਲੀਲ ਹਰਕਤਾਂ ਕਰੋ ਸਮਾਜ ਦੇ ਵਿੱਚ? ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਨਾ ਅਸੀਂ ਕੀਤਾ ਸੀ, ਨਾ ਕਰਾਂਗੇ। ਮਹਾਰਾਜ ਜਿੰਨਾ ਕੁ ਚਿਰ ਸਵਾਸ ਬਖਸ਼ਣਗੇ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ ਇਹਦਾ।
ਮਾਨ ਜੀ, ਸੁਪਰੀਮ ਕੋਰਟ ਦੇ ਵਿੱਚ ਨਾ ਇੱਕ ਪਟੀਸ਼ਨ ਫਾਈਲ ਕੀਤੀ ਗਈ ਸੀ, ਜਿਸ 'ਚ ਕਿਹਾ ਗਿਆ ਕਿ ਹਮਜਿਨਸੀ ਸਬੰਧਾਂ ਦੇ ਲੋਕ ਆਪਸ 'ਚ ਵਿਆਹ ਕਰਵਾ ਸਕਦੇ ਨੇ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਪਟੀਸ਼ਨ ਨੂੰ ਖਾਰਜ ਕਰਦਿਆਂ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਕਿ ਸਮਾਜਿਕ ਕਦਰਾਂ ਕੀਮਤਾਂ ਤੇ ਬਿਲਕੁਲ ਅਗੇਂਸਟ ਨਹੀਂ ਹੋਣਾ ਚਾਹੀਦਾ। ਦੂਜੇ ਪਾਸੇ ਇਸ ਤਰੀਕੇ ਦੇ ਨਾਲ ਰੈਲੀਆਂ ਕੱਢਣੀਆਂ, ਜਮਾਵੜੇ ਲਗਾਉਣੇ, ਇਹ ਕਿਹੜੇ ਪਾਸੇ ਦੁਨੀਆਦਾਰੀ ਜਾ ਰਹੀ ਹੈ? ਹਾਲਾਂਕਿ ਤੁਸੀਂ ਕਿਹਾ ਕਿ ਸਮਝਾਉਣਾ ਚਾਹੀਦਾ, ਮੰਦਭਾਗੀ ਗੱਲ ਹੈ, ਮੇਲੇ ਸ਼ਬਦ ਦੀ ਵਰਤੋਂ ਨਹੀਂ ਸੀ ਹੋਣੀ ਚਾਹੀਦੀ।
ਹਾਂ, ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਫਾਈਲ ਹੋਈ ਸੀ, ਪਤਾ ਹੈ, ਮੇਰੇ ਨੌਲੇਜ 'ਚ ਹੈ ਇਹ ਗੱਲ। ਬਟ ਸੁਪਰੀਮ ਕੋਰਟ ਨੇ ਹਲੇ ਵੀ ਕਈ ਅਧਿਕਾਰ ਹੈ ਜਿਹੜੇ ਨਹੀਂ ਦਿੱਤੇ ਹੈ। ਜਿਹੜੀ ਸਾਡੀ ਕਿੰਨਰ ਕਮਿਊਨਿਟੀ ਮੰਨ ਕੇ ਚੱਲੋ ਤੁਸੀਂ, ਕਿੰਨਰ ਕਮਿਊਨਿਟੀ ਨੂੰ ਵੀ ਇਹ ਅਧਿਕਾਰ ਨਹੀਂ ਹੈ, LGBT community ਨੂੰ ਤਾਂ ਇਹ ਅਧਿਕਾਰ ਕਿੱਥੇ ਮਿਲਣੇ ਹਲੇ ਤੱਕ। ਇੱਕ ਤਾਂ ਆਪਾਂ ਸਮਲਿੰਗਿਕ ਸ਼ਾਦੀ ਨਹੀਂ ਕਰ ਸਕਦੇ, ਬੱਚਾ ਗੋਦ ਨਹੀਂ ਲੈ ਸਕਦੇ ਸਿੰਗਲ ਪੇਰੈਂਟਸ, ਜੋ ਆਪਣੇ ਨਾਮ ਦੇ ਨਾਲ ਅੱਗੇ ਕਿੰਨਰ ਜਾਂ ਮਹੰਤ ਲਾਉਂਦਾ ਹੈ। ਤੇ ਇਹ ਸੁਪਰੀਮ ਕੋਰਟ ਦਾ ਫੈਸਲਾ ਕੁਝ ਸੋਚ ਸਮਝ ਕੇ ਲਿੱਤਾ ਹੋਣਾ ਜੀ, ਐਦਾਂ ਤਾਂ ਫੈਸਲੇ ਸੁਪਰੀਮ ਕੋਰਟ ਲੈ ਨਹੀਂ ਸਕਦਾ।
ਜੀ।
ਸੁਪਰੀਮ ਕੋਰਟ ਨੇ ਵੀ ਕੁਝ ਸੋਚਿਆ ਹੀ ਹੋਣਾ ਕਿ ਇਹ ਅਗਰ ਆਪਾਂ ਐਦਾਂ ਦੇ ਫੈਸਲੇ ਨੂੰ ਮਨਜ਼ੂਰੀ ਦੇਵਾਂਗੇ ਤਾਂ ਅੱਗੇ ਜਾ ਕੇ ਇਹਦਾ ਕੀ ਇਫੈਕਟ ਹੋਏਗਾ, ਅੱਗੇ ਜਾ ਕੇ ਦੁਨੀਆ ਦਾ ਕੀ ਬਣੇਗਾ। ਇਹ ਸਾਰੀਆਂ ਚੀਜ਼ਾਂ ਆਪਾਂ ਹਿਸਾਬ ਕਿਤਾਬ ਨਾਲ ਹੀ ਦੇਸ਼ ਚੱਲਦਾ ਹੈ ਤੇ ਹਿਸਾਬ ਕਿਤਾਬ ਨਾਲ ਹੀ ਦੇਸ਼ ਨੂੰ ਚਲਾਉਣ ਦੀ ਕੋਸ਼ਿਸ਼ ਸੁਪਰੀਮ ਕੋਰਟ ਨੇ ਕੀਤੀ ਹੈ। ਠੀਕ ਹੈ, ਅਗਰ ਜਿੱਦਾਂ ਕਿ LGBT community ਦਾ ਨਾਂ ਆ ਰਿਹਾ ਕਿ LGBT ਕਮਿਊਨਿਟੀ ਅਗਰ ਕੋਈ ਪਰਸਨ ਮੰਨਦਾ ਹੈ ਕਿ ਮੈਂ LGBT community ਤੋਂ ਹਾਂ ਤੇ ਉਹਨੂੰ ਉਹਦੇ ਅਧਿਕਾਰਾਂ ਦਾ ਕਿਤੇ ਹਨਨ ਹੋ ਰਿਹਾ ਹੈ, ਤੇ ਉਹ ਕੋਰਟ ਦੇ ਵਿੱਚ ਫਾਈਲ ਕਰੇ, ਆਪਣੀ ਕੋਰਟ ਦੇ ਵਿੱਚ ਕੇਸ ਲਾਵੇ ਆਪਣਾ ਵੀ ਮੈਨੂੰ ਮਾਂ ਪਿਓ ਤੋਂ ਇਹ ਹੋ ਰਿਹਾ ਹੈ ਜਾਂ ਮੈਨੂੰ ਪੜੋਸੀਆਂ ਤੋਂ ਇਹ ਹੋ ਰਿਹਾ ਹੈ, ਮੈਨੂੰ ਸਮਾਜ ਤੋਂ ਇਹ ਹੋ ਰਿਹਾ ਹੈ, ਮੈਨੂੰ ਫਲਾਨੇ ਤੋਂ ਇਹ ਹੋ ਰਿਹਾ ਹੈ। ਪਰ ਜਿਹੜੇ ਐਦਾਂ ਦੀਆਂ ਇਹ ਚੀਜ਼ਾਂ ਹੈ ਨਾ।
ਪੁਲਿਸ ਹੈਗੀ ਹੈ ਜੀ, ਪ੍ਰਸ਼ਾਸਨ ਹੈਗਾ, ਕਾਨੂੰਨ ਵਿਵਸਥਾ ਦੀ ਕੋਈ ਗੱਲ ਹੈ, ਕੋਈ ਵਧੀਕੀ ਹੁੰਦੀ ਹੈ, ਦਰਖਾਸਤ ਦਿੱਤੀ ਜਾ ਸਕਦੀ ਹੈ, ਪੁਲਿਸ 24 ਘੰਟੇ ਹਾਜ਼ਰ ਹੈ।
ਹਾਂਜੀ। ਜੀ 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 ਕਿਉਂਕਿ ਮੇਲ ਫੀਮੇਲ ਵੀ,
ਕੋਰਟ ਤਾਂ ਚਲੋ ਕੋਈ ਗੱਲ ਨਹੀਂ, ਇੱਕ ਲੰਬਾ ਪ੍ਰੋਸੀਜਰ ਹੈ, ਪਟੀਸ਼ਨ ਫਾਈਲ ਹੁੰਦੀ ਹੈ, ਬਹੁਤ ਵੱਡਾ ਪ੍ਰੋਸੈਸ ਹੈ ਉਹ।
ਜੀ, ਮੇਲ ਫੀਮੇਲ ਵੀ ਤਾਂ ਕੋਰਟ ਦੇ ਵਿੱਚ ਜਾਂਦੇ ਹੀ ਹੈ ਆਪਣੇ ਹੱਕਾਂ ਲਈ। ਸਾਰਿਆਂ ਨੂੰ ਤਾਂ ਹੱਕ ਨਹੀਂ ਮਿਲਦੇ ਨਾ, ਕਿਸੇ ਨੂੰ ਕੋਈ ਚੀਜ਼ ਦਾ ਹੱਕ ਮਿਲਦਾ, ਕਿਸੇ ਨੂੰ ਕੋਈ ਚੀਜ਼ ਦਾ ਹੱਕ ਮਿਲਦਾ, ਕੋਈ ਕੋਈ ਚੀਜ਼ ਤੋਂ ਵਾਂਝਾ ਹੈ, ਕੋਈ ਕੋਈ ਚੀਜ਼ ਤੋਂ ਵਾਂਝਾ ਹੈ।
ਜੀ।
ਅਗਰ ਇਹ ਕਮਿਊਨਿਟੀ ਆਪਣਾ ਚਾਹੁੰਦੀ ਹੈ ਕਿ ਸਾਡੇ ਹੱਕ ਏਦਾਂ ਹੋਣੇ ਚਾਹੀਦੇ ਆ, ਤਾਂ ਇਹਦੇ ਵਾਸਤੇ ਸੁਪਰੀਮ ਕੋਰਟ 'ਚ ਪਟੀਸ਼ਨ ਫਾਈਲ ਕਰੋ ਤੁਸੀਂ। ਏਦਾਂ ਦੀ ਗੱਲ ਤੁਸੀਂ ਏਦਾਂ ਮੇਲਿਆਂ ਦਾ ਸ਼ਬਦ ਯੂਜ਼ ਕਰਕੇ ਜਾਂ ਕੋਈ ਤੁਸੀਂ ਕਿਸੇ ਦੀ ਧਾਰਮਿਕ ਪ੍ਰਵਿਰਤੀ ਨੂੰ ਆਹਤ ਕਰਕੇ ਤੁਸੀਂ ਅਗਰ ਕੁਝ ਕਰਨਾ ਚਾਹੁੰਦੇ ਹੋ ਤਾਂ ਇਹ ਤਾਂ ਗਲਤ ਗੱਲ ਹੈ, ਏਦਾਂ ਤਾਂ ਨਹੀਂ ਹੋਣਾ ਚਾਹੀਦਾ। ਅਗਰ ਤੁਸੀਂ ਕੁਝ ਕਰਨਾ ਹੈ ਤਾਂ ਪ੍ਰਸ਼ਾਸਨ ਕੋਲੇ ਜਾਓ, ਪ੍ਰਸ਼ਾਸਨ ਨੂੰ ਕਹੋ, ਪ੍ਰਸ਼ਾਸਨ ਤੁਹਾਡੀ ਮਦਦ ਕਰੇਗਾ, ਪੁਲਿਸ ਤੁਹਾਡੀ ਮਦਦ ਕਰੇਗੀ। ਸਭ ਚੀਜ਼ਾਂ, ਦੇਸ਼ ਐਡਾ ਵੱਡਾ ਦੇਸ਼ ਚੱਲ ਰਿਹਾ ਇੰਡੀਆ ਆਪਣਾ, ਤੇ ਪ੍ਰਸ਼ਾਸਨ ਹੀ ਚਲਾ ਰਿਹਾ ਇਹਨੂੰ, ਤੇ ਇਹਦੇ ਹਿਸਾਬ ਨਾਲ ਹੋਣਾ ਚਾਹੀਦਾ ਇਹ ਸਭ।
ਬਿਲਕੁਲ। ਅਕਾਲੀ ਸਾਹਿਬ, ਤੁਸੀਂ ਪੱਗਾਂ ਵਾਲੀ ਗੱਲ ਕਹੀ ਕਿ ਜਾਣਬੁੱਝ ਕੇ ਪੱਗਾਂ ਵਾਲੇ ਨੌਜਵਾਨਾਂ ਨੂੰ ਦਿਖਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਫਿਰ ਇੱਕ ਸਵਾਲ ਹੋਰ ਰਹੇਗਾ ਇੰਪੋਰਟੈਂਟ ਮੇਰਾ।
ਹਾਂ ਬਿਲਕੁਲ ਬਿਲਕੁਲ ਜੀ, ਇਹ ਤਾਂ ਜਾਣਬੁੱਝ ਕੇ ਆ। ਮੈਂ ਦੱਸਿਆ ਤੁਹਾਨੂੰ ਵੀ ਜੇ ਚੰਦ ਬੱਚੇ ਬਿਮਾਰ ਨੇ ਮਾਨਸਿਕ ਤੌਰ ਦੇ ਉੱਤੇ, ਤੇ ਉਹਨਾਂ ਬੱਚਿਆਂ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰਨਾ, ਤੇ ਉਹਨਾਂ, ਚਲੋ ਮੈਂ ਉਹਨਾਂ ਬੱਚਿਆਂ ਦੀ ਜੇ ਗਲਤੀ ਮੰਨ ਲਓ ਤੁਸੀਂ ਵੀ ਉਹਦਾ ਸ਼ਿਕਾਰ ਹੋ ਗਏ ਤੇ ਮਾਪਿਆਂ ਦੇ ਵੱਲੋਂ ਉਹਨਾਂ ਨੂੰ ਸਾਂਭਿਆ ਨਹੀਂ ਜਾ ਸਕਿਆ ਜਾਂ ਉਸ ਤਰੀਕੇ ਦਾ ਕੋਈ ਸੋਲੂਸ਼ਨ ਨਹੀਂ ਹੋ ਸਕਿਆ, ਤੇ ਉਹ ਬੱਚੇ ਇਹਨਾਂ ਦੇ ਇਸ ਜਿਹੜਾ ਇਹਨਾਂ ਨੇ ਇੱਕ ਸ਼ਤਰੰਜ ਬਣਾਈ ਹੋਈ ਹੈ, ਜਿਹੜਾ ਜਾਲ ਬੁਣਿਆ, ਉਹਦੇ ਵਿੱਚ ਫਸ ਗਏ। ਤੇ ਉਹਦੇ 'ਚ ਫਸ ਕੇ ਤੋਂ ਬਾਅਦ ਇਹ ਸੋਸ਼ਲ ਮੀਡੀਆ ਦੇ ਉੱਤੇ ਆ ਗਏ ਤੇ ਇਹਨਾਂ ਨੇ ਆਪਣਾ ਆ ਕੇ ਤੇ ਆਪ ਹੀ ਜਲੂਸ ਕਢਾਇਆ। ਕਿਉਂਕਿ ਜਦੋਂ ਤੁਸੀਂ ਸਰੂਪ ਦੇਖੋਗੇ ਤੇ ਜਿਹੜਾ ਸਰੂਪ ਆ ਸ਼ੇਰ ਦਾ ਸਰੂਪ ਆ, ਯੋਧਾ ਦਾ ਸਰੂਪ ਆ, ਹਰਕਤਾਂ ਦੇਖਾਂਗੇ। ਹੁਣ ਜਿਵੇਂ ਮਹੰਤ ਜੀ ਨੇ ਗੱਲ ਕੀਤੀ, ਜਿਹੜੀ ਕਿੰਨਰ ਸਮਾਜ ਦੀ ਗੱਲ ਕੀਤੀ ਇਹਨਾਂ ਨੇ, ਵੇਖੋ ਕਿੰਨਰ ਸਮਾਜ ਦਾ ਜਿਹੜਾ ਕਨਸੈਪਟ ਚੱਲ ਰਿਹਾ ਬੜਾ ਲੰਮਾ ਚੱਲ ਰਿਹਾ, ਪਰ ਇਹ ਕਿੰਨਰ ਸਮਾਜ ਨੇ ਤਾਂ ਕਦੀ ਇਦਾਂ ਦਾ ਕੁਝ ਪੇਸ਼ ਨਹੀਂ ਕੀਤਾ ਨਾ ਆਪਾਂ ਦੇਖਿਆ। ਤੁਹਾਡੀ ਉਮਰ ਹੋ ਗਈ, ਸਾਡੀ ਹੋ ਗਈ, ਆਪਾਂ ਤਾਂ ਕਦੀ ਕੁਝ ਦੇਖਿਆ ਨਹੀਂ ਤੇ ਕਦੀ ਫਿਰ ਕਿੰਨਰ ਸਮਾਜ ਤੇ ਕਿੰਤੂ ਵੀ ਨਹੀਂ ਹੋਇਆ, ਕਿਸੇ ਨੇ ਕੀਤਾ ਵੀ ਨਹੀਂ। ਜੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਆ, ਇਹਨਾਂ ਦੇ ਹੱਕ ਕਿਹੜੇ ਹੱਕ ਗਵਾਚੇ ਆ?
ਜੀ।
ਪਹਿਲੀ ਗੱਲ ਤਾਂ ਮੈਨੂੰ ਹੱਕਾਂ ਦੀ ਸਮਝ ਨਹੀਂ ਆਉਂਦੀ ਵੀ ਕਿਹੜੇ ਹੱਕ ਖੋਲੇ ਇਹਨਾਂ ਦੇ, ਕੀ ਇਹਨਾਂ ਨੂੰ ਇਹ ਹੱਕ ਮਿਲਣ ਵੀ ਇਹ
ਪਰ ਅਕਾਲੀ ਸਾਹਿਬ, ਤੁਹਾਡੀ ਗੱਲ ਸੁਣ ਕੇ ਨਾ ਜਿਹੜਾ ਗੇ ਸਮਾਜ ਆ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰਨਾ ਹੈ ਕਿ ਸਿੱਖਾਂ ਨੇ ਠੇਕਾ ਨਹੀਂ ਲਿਆ ਸਾਡੀ PARADE ਰਖਵਾਉਣ ਦਾ, ਕੋਈ ਹੋਰ ਬੋਲਿਆ ਨਹੀਂ। ਇਹ ਵੀ ਤੁਹਾਡੇ ਖਿਲਾਫ ਫਿਰ ਗੱਲ ਹੁਣ ਆਉਣੀ ਆ ਆਉਣ ਵਾਲੇ ਦਿਨਾਂ 'ਚ।
ਲਿਆ ਜੀ ਠੇਕਾ, ਅਸੀਂ ਲਿਆ ਜੀ, ਅਸੀਂ ਲਿਆ ਜੀ ਠੇਕਾ। ਅਸੀਂ ਆਪਣੇ ਗੁਰੂ ਦੇ ਸਤਿਕਾਰ ਦਾ, ਆਪਣੇ ਧਰਮ ਦਾ, ਆਪਣੇ ਸਿਧਾਂਤਾਂ ਦਾ, ਆਪਣੀ ਮਰਿਆਦਾ ਦਾ ਠੇਕਾ ਲਿਆ ਤੇ ਅਸੀਂ ਬੋਲੇ ਆ, ਬੋਲਾਂਗੇ ਵੀ।
ਹੂੰ
ਸਾਨੂੰ ਇਹਦੇ ਵਾਸਤੇ ਜੇ ਸਿਰ ਵੀ ਦੇਣਾ ਪੈਂਦਾ ਤਾਂ ਸਾਨੂੰ ਕੋਈ ਇੱਕ ਦੋ ਰੰਚਾਂ ਵੀ ਜਿਹੜੀਆਂ ਉਹ ਨਹੀਂ ਹੈਗੀਆਂ।
ਹੂੰ
ਮਹਾਰਾਜ ਕਿਰਪਾ ਕਰਨ, ਗੁਰੂ ਸਾਹਿਬ ਦੇ ਸਿਧਾਂਤ, ਪੰਥ ਦੀ ਮਰਿਆਦਾ, ਪੰਜਾਬ ਦੀ ਅਣਖ ਤੇ ਗੈਰਤ ਵਾਸਤੇ ਹਮੇਸ਼ਾ ਸਟੈਂਡ ਤੇ ਖੜੇ ਸੀ ਤੇ ਸਟੈਂਡ ਤੇ ਸਿੱਖ ਰਹਿਣਗੇ। ਸਿੱਖਾਂ ਨੇ ਤਾਂ ਇੱਕ ਇਤਿਹਾਸ ਨੂੰ ਪੜ੍ਹ ਕੇ ਵੇਖੋ, ਸਿੱਖ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਤੇ ਪਾਪ ਦੇ ਖਿਲਾਫ ਜੂਝਦੇ ਰਹੇ ਨੇ, ਹਮੇਸ਼ਾ ਦੂਜੇ ਦੇ ਹੱਕਾਂ ਦੇ ਲਈ ਖੜੇ ਨੇ, ਸਟੈਂਡ ਲਿਆ ਵਾ।
ਹੂੰ
ਆਪਣੇ ਹੱਕ ਭਾਵੇਂ ਛੱਡਦੇ ਸਿੱਖ, ਪਰ ਦੂਜੇ ਦਾ ਹੱਕ, ਦੂਜੇ ਦਾ ਕਦੇ ਵੀ ਜਿਹੜੀ ਉਹ ਹਾਨੀ ਨਹੀਂ ਹੋਣ ਦਿੱਤੀ। ਹੁਣ ਜਿਹੜੀ ਇਹ ਅੱਗ ਲੱਗੀ ਆ, ਇਹ ਅੱਗ ਇਕੱਲੀ ਸਿੱਖਾਂ ਦੇ ਬੱਚਿਆਂ ਤੱਕ ਨਹੀਂ ਹੈਗੀ। ਇਹ ਭੁਲੇਖਾ ਮਤ ਕੋਈ ਆਪਣੇ ਮਨ ਦੇ ਵਿੱਚ ਪਾਵੇ ਵੀ ਜੇ ਅੱਜ ਇਕੱਲੇ ਸਿੱਖ ਬੋਲੇ ਨੇ ਤੇ ਇਕੱਲੀ ਅੱਗ ਸਿੱਖਾਂ ਦੇ ਘਰਾਂ ਤੱਕ ਆ ਰਹੀ ਹੈ।
ਜੀ
ਨਹੀਂ, ਇਹ ਅੱਗ ਪੂਰੇ ਸਮਾਜ ਦੇ ਉੱਤੇ ਅਸਰ ਕਰ ਰਹੀ ਆ। ਕੀ ਇਹਦਾ ਸ਼ਿਕਾਰ ਹਿੰਦੂ ਬੱਚੇ ਨਹੀਂ ਹੋ ਰਹੇ? ਕੀ ਇਹਦਾ ਸ਼ਿਕਾਰ ਮੁਸਲਮ ਜਾਂ ਈਸਾਈ ਜਾਂ ਕਿਸੇ ਵੀ ਧਰਮ ਦੇ ਬੱਚੇ ਨਹੀਂ ਹੋ ਰਹੇ?
ਹੂੰ
ਸਾਰੇ ਹੋ ਰਹੇ ਨੇ।
ਜੀ ਜੀ
ਪਰ ਪ੍ਰੋਬਲਮ ਇਹ ਆ ਵੀ ਸਿੱਖਾਂ ਨੇ ਬੋਲਣਾ, ਕਿਉਂਕਿ ਸਭ ਤੋਂ ਵੱਧ ਜੇ ਗੱਲ
ਠੀਕ। ਮਹੰਤ ਜੀ ਕੁਝ ਕਹਿਣਾ ਚਾਹੁੰਦੇ ਨੇ, ਮੈਂ ਆਊਂਗਾ ਜਾਂਦੇ ਜਾਂਦੇ, ਇੱਕ ਹੋਰ ਸਵਾਲ ਰਹੇਗਾ। ਠੀਕ ਹੈ ਮਹੰਤ ਜੀ।
ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇਸ ਕਮਿਊਨਿਟੀ ਦੇ ਵਿੱਚ ਹਰ ਧਰਮ ਦੇ ਲੋਕੀ ਆ ਰਹੇ ਨੇ। ਜਿੱਦਾਂ ਕਿ ਹੁਣੇ ਪਰਮਜੀਤ ਸਿੰਘ ਜੀ ਨੇ ਕਿਹਾ ਕਿ ਸਿੱਖਾਂ ਦੇ ਬੱਚੇ ਇਕੱਲੇ ਨਹੀਂ ਹੈ, ਹਿੰਦੂ ਵੀ ਹੈਗੇ, ਕ੍ਰਿਸਚਨ ਵੀ ਹੈਗੇ, ਮੁਸਲਮਾਨ ਵੀ ਹੈਗੇ, ਸਾਰੇ ਹੈਗੇ ਇਹਦੇ 'ਚ। ਤੇ ਇੱਕ ਡਾਕਟਰਾਂ ਕੋਲ ਵੀ ਆਪਾਂ ਜਾਂਦੇ ਹਾਂ ਤਾਂ ਇੱਕ ਨਾਰਮਲ ਤੇ ਅਬਨੋਰਮਲ ਦੋ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਆਪਣੇ ਕੋਲੇ। ਅਗਰ ਡਾਕਟਰ ਕੋਲੇ ਆਪਾਂ ਕੋਈ ਜਾਂਦੇ ਹਾਂ, ਦੇਖਦੇ ਹਾਂ ਆਪਣੇ ਬੱਚੇ ਵਾਸਤੇ ਜਾਂ ਕੋਈ ਊਟ ਪਟਾਂਗ ਹਰਕਤ ਬੱਚੇ ਦੇਖਤੇ ਹੈ ਤਾਂ ਬਟ ਕਈ ਡਾਕਟਰ ਕਹਿੰਦੇ ਇਹਨੂੰ ਕਿ ਇਹ ਨਾਰਮਲ ਹੈ, ਇਹ ਆਪਣੇ ਆਪ ਸੈੱਟ ਹੋ ਜਾਣਾ ਹੈ।
ਜੀ
ਕਈ ਡਾਕਟਰ ਕਹਿੰਦੇ ਹੈ ਇਹ ਅਬਨੋਰਮਲ ਹੈ ਤੇ ਇਹਦਾ ਕੁਝ ਨਹੀਂ ਹੋ ਸਕਦਾ। ਤੇ ਸਾਇੰਸ ਵੀ ਇਹਨੂੰ ਹਲੇ ਤੱਕ ਕੁਝ ਵੀ ਰੈਡੀਫਾਈ ਨਹੀਂ ਕਰ ਪਾਈ ਹੈ ਹਲੇ ਤੱਕ ਕਿ ਨਾਰਮਲ ਕੀ ਹੈ ਤੇ ਅਬਨੋਰਮਲ ਕੀ ਹੈ। ਬਾਕੀ ਸਮਾਜ ਜਿੱਦਾਂ ਇੱਕ ਦੂਜੇ ਨੂੰ ਆਪਾਂ ਦੇਖਦੇ ਹਾਂ, ਉਦਾਂ ਚੱਲਦਾ ਰਹਿੰਦਾ ਇਹ ਕੰਮ। ਤੇ ਇਹ ਤਾਂ ਸਾਰੇ ਸਮਾਜ ਦੇ ਬੱਚੇ ਹੀ ਆ ਰਹੇ ਆ, ਇਹਦੇ ਵਿੱਚ ਤਾਂ ਕੋਈ ਇਕੱਲੇ ਨਾ ਤਾਂ ਸਿੱਖ ਬੱਚੇ ਹੈ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਕੋਈ ਹੋਰ ਹੈ। ਜਿਹੜੀ ਇਹ ਕਮਿਊਨਿਟੀ ਬਣੀ ਹੈ LGBTQIA+, ਬਹੁਤ ਵੱਡਾ ਅੰਬਰੇਲਾ ਹੈ, ਉਹਦੇ ਥੱਲੇ ਬਹੁਤ ਸਾਰੀਆਂ ਕਮਿਊਨਿਟੀਆਂ ਵੈਰਾਈਟੀਆਂ ਆਈਆਂ ਹੋਈਆਂ ਨੇ। ਬਟ ਆਪਾਂ ਕਿਸੇ ਤੇ ਵੀ ਇਹ ਬਲੇਮ ਤਾਂ ਆਪਾਂ ਨਹੀਂ ਕਰ ਸਕਦੇ ਕਿ ਵੀ ਇਹ ਇੱਕ ਸਮਾਜ ਦੀ ਗੱਲ ਹੈ।
ਜੀ।
ਠੀਕ ਹੈ, ਜਿੱਦਾਂ ਕਿ ਹੁਣ ਪਰਮਜੀਤ ਸਿੰਘ ਜੀ ਨੇ ਇਹ ਗੱਲ ਕਹੀ ਹੈ ਕਿ ਹੋਰ ਸਮਾਜ ਵਾਲੇ ਚਾਹੇ ਬੋਲਣ ਚਾਹੇ ਨਾ ਬੋਲਣ, ਲੇਕਿਨ ਸਿੱਖ ਸਮਾਜ ਇਸ ਨੂੰ ਐਕਸੈਪਟ ਨਹੀਂ ਕਰਦਾ।
ਹੂੰ
ਤਾਂ ਇਹ ਸਿੱਖਾਂ ਦੀ ਆਪਣੀ ਸੋਚ ਹੈ, ਨਹੀਂ ਕਰਦਾ ਤਾਂ ਨਹੀਂ ਕਰਦਾ, ਇਹਦੇ 'ਚ ਕੋਈ ਉਹ ਥੋੜ੍ਹਾ ਹੀ ਹੈ ਕਿ ਆਪਾਂ ਜ਼ਰੂਰੀ ਇਹਨਾਂ ਨੂੰ ਕਰਾਉਣਾ ਹੀ ਕਰਾਉਣਾ ਐਕਸੈਪਟ ਕਿ ਨਹੀਂ ਤੁਸੀਂ ਐਕਸੈਪਟ ਕਰੋ। ਨਹੀਂ ਕਰਦੇ ਤਾਂ ਨਹੀਂ ਕਰਦੇ ਕੋਈ।
ਹੂੰ
ਹੁਣ ਮੇਰੇ ਮਾਂ ਪਿਓ ਜਿਹੜੇ ਮੈਨੂੰ ਅਗਰ ਆਪਣਾ ਬੱਚਾ ਸਮਝਦੇ ਐਕਸੈਪਟ ਕਰਦੇ ਆ ਤਾਂ ਉਹਨਾਂ ਦੀ ਮਰਜ਼ੀ ਹੈ, ਅਗਰ ਉਹ ਨਹੀਂ ਐਕਸੈਪਟ ਕਰਦੇ ਤਾਂ ਮੈਂ ਕੀ ਕਰ ਸਕਦੀ ਹਾਂ ਦੱਸੋ? ਕੀ ਕੋਈ ਹੈ ਇਹਦਾ ਇਲਾਜ ਕੋਈ ਕਿ ਜਿਹੜਾ ਬੰਦਾ ਨਹੀਂ ਐਕਸੈਪਟ ਕਰਦਾ ਉਹਨੂੰ?
ਠੀਕ ਹੈ। ਹੂੰ
ਠੀਕ ਹੈ ਨਾ? ਤੇ ਇਹ ਤਾਂ ਦੁਨੀਆਦਾਰੀ ਹੈ, ਠੀਕ ਹੈ। ਇਹ ਸਾਡਾ ਸਮਾਜ ਹੈ, ਅੰਮ੍ਰਿਤਸਰ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਅਗਰ ਏਦਾਂ ਦੇ ਸੋਸ਼ਲ ਮੀਡੀਆ ਤੇ ਕਈ ਅੱਧ ਨੰਗੀਆਂ ਫੋਟੋਆਂ ਕਰਕੇ ਬਹੁਤ ਗੰਦੇ ਗੰਦੇ ਕਮੈਂਟ ਪਾਸ ਕਰਦੇ ਆ ਲੋਕੀ। ਇਹ ਵੀ ਮੇਰੇ ਅੱਗੇ ਕਈ ਵਾਰੀ ਆਏ ਹੈ, ਮੈਨੂੰ ਲੋਕੀ ਦੱਸਦੇ ਆ, ਮੇਰੇ ਅੱਗੇ ਸਵਾਲ ਵੀ ਆਏ ਆ ਕਈ ਏਦਾਂ ਦੇ। ਬਟ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜਿਹੜੇ ਏਦਾਂ ਦੇ ਅਰਾਜਕਤਾ ਫੈਲਾਉਂਦੇ ਆ ਲੋਕੀ, ਉਹਨਾਂ ਨੂੰ ਏਦਾਂ ਦੇ ਗੰਦੇ ਕਮੈਂਟ ਨਹੀਂ ਕਰਨੇ ਚਾਹੀਦੇ ਤੇ ਸਮਾਜ ਦੇ ਵਿੱਚ ਏਦਾਂ ਦੀ ਅਰਾਜਕਤਾ ਨਹੀਂ ਫੈਲਾਉਣੀ ਚਾਹੀਦੀ। ਸਮਾਜ ਇੱਕ ਸੱਭਿਆ ਢਾਂਚਾ ਬਣਿਆ ਹੋਇਆ ਜਿੱਥੇ ਮਾਂ ਭੈਣ,
ਸਮਾਜਿਕ ਕਦਰਾਂ ਕੀਮਤਾਂ ਗਿਰਦੀਆਂ ਜਾ ਰਹੀਆਂ ਨੇ, ਇਹਨਾਂ ਨੂੰ ਉੱਪਰ ਚੁੱਕਣ ਦੀ ਸਖਤ ਜ਼ਰੂਰਤ ਹੈ।
ਹਾਂਜੀ
ਲਾਸਟ ਰਿਐਕਸ਼ਨ ਅਕਾਲੀ ਸਾਹਿਬ ਤੁਹਾਡਾ ਰਹੇਗਾ, ਫਿਰ ਆਪਾਂ ਸਮਾਪਤੀ ਕਰੀਏ ਸੈਗਮੈਂਟ ਦੇ ਵਿੱਚ।
ਜੀ, ਜਿੱਥੇ ਆਪਣੀਆਂ ਮਾਵਾਂ ਭੈਣਾਂ ਸਾਰੀਆਂ ਹੈਗੀਆਂ, ਜਿੱਥੇ ਆਪਣੇ ਪਰਿਵਾਰਿਕ ਮਸਲੇ, ਆਪਣੇ ਛੋਟੇ ਛੋਟੇ ਬੱਚੇ ਹੈਗੇ ਹੈ, ਉਹ ਅੱਗੇ ਕੀ ਸਿੱਖਣਗੇ ਜਾ ਕੇ?
ਬਿਲਕੁਲ ਬਿਲਕੁਲ ਮਾਨ ਜੀ, ਬਿਲਕੁਲ ਸਹੀ, ਤੁਸੀਂ ਦਰੁਸਤ ਫਰਮਾਇਆ, ਬਹੁਤ ਚੰਗੀ ਗੱਲ ਕੀਤੀ ਹੈ, ਪਰ ਇਸ ਗੱਲ ਨੂੰ ਸਮਝੇ ਕੌਣ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਸਮਾਜ ਨੂੰ ਸਮਝਣਾ ਚਾਹੀਦਾ ਹੈ।
ਤੇ ਏਦਾਂ ਦੇ ਕਮੈਂਟ ਨਹੀਂ ਪਾਸ ਕਰਨੇ ਚਾਹੀਦੇ। ਹਾਂਜੀ
ਅਕਾਲੀ ਸਾਹਿਬ, ਲਾਸਟ ਰਿਐਕਸ਼ਨ ਤੁਹਾਡਾ, ਟਿੱਪਣੀ, ਆਪਾਂ ਫਿਰ ਸਮਾਪਤੀ ਕਰੀਏ।
ਦੇਖੋ ਜੀ, ਸਾਡੀ ਟਿੱਪਣੀ ਬੜੀ ਸਪਸ਼ਟ ਆ ਵੀ ਅਸੀਂ ਇਹ ਗੰਦ ਆਪਣੇ ਪੰਜਾਬ ਦੀ ਸ਼ਹੀਦਾਂ ਦੀ ਧਰਤੀ ਤੇ ਨਹੀਂ ਪੈਣ ਦੇਣਾ।
ਜੀ।
ਜੇਕਰ ਸਰਕਾਰਾਂ ਦੀ ਤੇ ਪ੍ਰਸ਼ਾਸਨ ਦੀ ਗੱਲ ਆ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਮਾਜ ਜਿਹੜਾ ਗੰਧਲਾ ਹੋ ਰਿਹਾ ਇਦਾਂ ਦੀਆਂ ਗੱਲਾਂ ਦੇ ਨਾਲ, ਇਹ ਉਹਨਾਂ ਦਾ ਫਰਜ਼ ਬਣਦਾ ਕਿ ਲਾਅ ਐਂਡ ਆਰਡਰ ਨੂੰ ਕਿੱਦਾਂ ਮੇਨਟੇਨ ਰੱਖਣਾ, ਚੰਗੇ ਕਾਨੂੰਨ ਕਿੱਦਾਂ ਬਣਾਉਣੇ ਨੇ। ਉਹ ਬਣਾਉਂਦੇ ਨੇ, ਬਹੁਤ ਵਧੀਆ ਗੱਲ ਆ, ਉਹਨਾਂ ਦਾ ਉਹ ਕਾਰਜ ਆ, ਕੰਮ ਆ, ਅਸੀਂ ਹਮੇਸ਼ਾ ਪਹਿਲ ਦਿੰਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ। ਪਰ ਜੇ ਕੋਈ ਇਹ ਸੋਚੇ ਵੀ ਇਸ ਤਰੀਕੇ ਦੇ ਨਾਲ ਇਹ ਗੰਦ ਫੈਲਾਇਆ ਜਾ ਸਕੂਗਾ, ਫੈਲਾ ਦੇਣਗੇ, ਇਹ ਭੁੱਲ ਆ।
ਜੀ
ਇਹ ਆਪਣੀ ਭੁੱਲ ਜਿਹੜੀ ਆ, ਇਹ ਆਪਣਾ ਭੁਲੇਖਾ ਵਾਹਿਗੁਰੂ ਜਿਹੜਾ ਉਹ ਕੱਢ ਦੇਣ।
ਇਹ ਭੁਲੇਖਾ ਨਾ ਪਾਲਣ, ਇਹ ਨਹੀਂ ਹੋਣਾ, ਨਾ ਹੋਣ ਦੇਣਾ। ਕੱਲਾ ਇੱਥੇ ਪਰਮਜੀਤ ਸਿੰਘ ਅਕਾਲੀ ਨਹੀਂ, ਹਰ ਉਹ ਸਿੱਖ ਜਿਹੜਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਆ, ਸਿਧਾਂਤਾਂ ਨੂੰ, ਮਰਿਆਦਾ ਨੂੰ ਸਮਰਪਿਤ ਆ, ਉਹ ਡਟ ਕੇ ਇਹਦਾ ਵਿਰੋਧ ਕਰਦਾ ਸੀ ਤੇ ਕਰਦਾ ਰਹੂਗਾ ਜੀ। ਧੰਨਵਾਦ।
ਬਹੁਤ ਸ਼ੁਕਰੀਆ ਪਰਮਜੀਤ ਸਿੰਘ ਅਕਾਲੀ ਸਾਹਿਬ, ਤੁਸੀਂ ਜੁੜੇ। ਮਹਾਨ ਜੀ, ਤੁਹਾਡੇ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਕਈ ਚੰਗੀਆਂ ਗੱਲਾਂ ਸਮਾਜ ਦੇ ਸਾਹਮਣੇ ਰੱਖੀਆਂ। ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ, ਕਦਰਾਂ ਕੀਮਤਾਂ ਸਮਾਜ ਦੀਆਂ ਕਿਸ ਕਦਰ ਦੇ ਨਾਲ ਸਮੇਂ-ਸਮੇਂ ਤੇ ਸਭ ਕੁਝ ਚੇਂਜ ਹੁੰਦਾ ਜਾ ਰਿਹਾ ਹੈ। ਇਸ ਤੇ ਆਤਮ ਚਿੰਤਨ ਕਰਨ ਦੀ ਵੀ ਜ਼ਰੂਰਤ ਹੈ। ਜੇ ਹਾਰਮੋਨਲ ਚੇਂਜ ਇਸ ਨੂੰ ਕਿਹਾ ਜਾ ਰਿਹਾ ਹੈ ਤਾਂ ਜੜ ਫੜਨ ਦੀ ਲੋੜ ਹੈ ਕਿ ਆਖਰਕਾਰ ਸੈਡੈਂਟਰੀ ਲਾਈਫਸਟਾਈਲ ਹੋ ਰਿਹਾ ਹੈ, ਸਮੇਂ-ਸਮੇਂ ਤੇ ਅਜਿਹੇ ਬੱਚੇ ਕਿਉਂ ਪੈਦਾ ਹੋ ਰਹੇ ਨੇ, ਇਹ ਵੀ ਇੱਕ ਵੱਡੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜੇ ਹਾਰਮੋਨਲ ਚੇਂਜਸ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਖਾਣ ਪੀਣ ਕਿਹੋ ਜਿਹਾ ਰਿਹਾ ਹੈ।